ਹਾਂਜੀ, ਸਤਿ ਸ਼੍ਰੀ ਅਕਾਲ ਜੀ। Weather By Harpreet ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਦੁਪਹਿਰ, ਸ਼ਾਮ ਤੇ ਰਾਤ ਦੇ ਮੌਸਮ ਦੀ ਗੱਲ ਕਰਾਂਗੇ ਤੇ ਇਹਨਾਂ ਘੰਟਿਆਂ ਵਿੱਚ ਜਿਹੜਾ ਕੀ ਮੌਸਮ ਵਿੱਚ ਬਦਲਾਅ ਵੇਖਣ ਨੂੰ ਮਿਲ ਸਕਦਾ, ਕਿਤੇ ਕਿਤੇ ਜਿਹੜਾ ਹਲਕੇ ਦਰਮਿਆਨੇ ਜਿਹੜੇ ਛਰਾਟੇ ਵੇਖਣ ਨੂੰ ਮਿਲ ਸਕਦੇ, ਗਰਜ ਚਮਕ ਵੇਖਣ ਨੂੰ ਮਿਲ ਸਕਦੀ ਹੈ। ਤੇ ਪਰਮਾਤਮਾ ਮਿਹਰ ਕਰੇ ਕਿਸਾਨ ਵੀਰਾਂ ਤੇ। ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਸਾਂਝਾ ਕਰਾਂਗੇ, ਜੋ ਵੀ ਲਾਈਵ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ, ਕਦੋਂ ਤੱਕ ਮੌਸਮ ਜਿਹੜਾ ਸਾਫ਼ ਹੋਣ ਦੇ ਆਸਾਰ ਨੇ ਤੇ ਕਿਹੜੇ ਕਿਹੜੇ ਇਲਾਕਿਆਂ ਮੀਂਹ ਪੈਣ ਦੇ ਆਸਾਰ ਰਹਿਣਗੇ ਆਉਣ ਵਾਲੇ ਅਗਲੇ ਘੰਟਿਆਂ ਵਿੱਚ। ਤਾਂ ਸਾਰੀ ਜਾਣਕਾਰੀ ਅਪਡੇਟ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ, ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਪੰਜਾਬ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵੇਖ ਸਕਦੇ, ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਪੂਰੇ ਪੰਜਾਬ ਵਿੱਚ ਕੁਝ ਕੁ ਇਲਾਕੇ ਹੈਗੇ ਨੇ ਜਿੱਥੇ ਮੌਸਮ ਠੀਕ ਠਾਕ ਤੇ ਬਾਕੀ ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਬੱਦਲਵਾਈ ਵੇਖਣ ਨੂੰ ਮਿਲ ਰਿਹਾ। ਕੁਝ ਇਲਾਕੇ ਹਲਕੀ ਤੇ ਕੁਝ ਇਲਾਕੇ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ ਤੇ ਕਿਤੇ ਕਿਤੇ ਜਿਹੜੀ ਕਿਣਮਿਣ ਜਾਂ ਹਲਕਾ ਜਿਹਾ ਮੀਂਹ ਦਰਜ ਕੀਤਾ ਜਾ ਰਿਹਾ। ਕੁਝ ਕੁ ਇਲਾਕਿਆਂ ਵਿੱਚ ਜਿਹੜਾ ਛਰਾਟੇ, ਤੇਜ਼ ਛਰਾਟੇ ਵੀ ਵੇਖਣ ਨੂੰ ਮਿਲੇ ਨੇ। ਤੁਹਾਡੇ ਕਿਤੇ ਕਿਤੇ ਮੀਂਹ ਪਿਆ, ਕਿੰਨਾ ਕੁ ਮੀਂਹ ਪਿਆ, ਤਾਂ ਕਮੈਂਟ ਕਰਕੇ ਜਰੂਰ ਦੱਸਣਾ। ਤਾਂ ਹੁਣ ਜਿਹੜੇ ਆਉਣ ਵਾਲੇ ਅਗਲੇ ਘੰਟਿਆਂ ਵਿੱਚ, ਯਾਨੀ ਕਿ ਦੁਪਹਿਰ ਤੋਂ ਸ਼ਾਮ ਹੋ ਗਈ ਜਾਂ ਸ਼ਾਮ ਤੋਂ ਰਾਤ ਦੇ ਵਿਚਕਾਰ ਤੇ ਕੱਲ੍ਹ ਸੋਲਾਂ ਅਪ੍ਰੈਲ ਸਵੇਰ ਤੱਕ ਜਿਹੜਾ ਹਲਚਲਾਂ ਇਸ ਤਰ੍ਹਾਂ ਹੀ ਵੇਖਣ ਨੂੰ ਮਿਲਦੀਆਂ ਰਹਿਣਗੀਆਂ। ਕੁਝ ਇਲਾਕੇ ਕਦੇ ਸਾਫ਼ ਹੋ ਗਏ, ਕਦੇ ਬੱਦਲ ਬਣ ਗਏ, ਇਸ ਤਰ੍ਹਾਂ ਮੌਸਮ ਜਿਹੜਾ ਬਣਿਆ ਰਹਿਣਾ। ਕੁਝ ਇਲਾਕਿਆਂ ਵਿੱਚ ਹਲਕੇ ਛਰਾਟੇ, ਕੁਝ ਇਲਾਕਿਆਂ ਵਿੱਚ ਤੇਜ਼ ਜਿਹੜੇ ਮੀਂਹ ਦੇ ਛਰਾਟੇ ਵੇਖਣ ਨੂੰ ਮਿਲ ਸਕਦੇ ਨੇ। ਦਰਮਿਆਨਾ ਕੁਝ ਇਲਾਕਿਆਂ ਮੀਂਹ ਦਰਜ ਕੀਤਾ ਜਾ ਸਕਦਾ ਹੈ ਤੇ ਕੁਝ ਇਲਾਕਿਆਂ 'ਚ ਜਿਹੜੇ ਕਣੀਆਂ ਤੋਂ ਲੈ ਕੇ ਹਲਕਾ ਮੀਂਹ ਵੀ ਦਰਜ ਕੀਤਾ ਜਾ ਸਕਦਾ। ਹੋ ਸਕਦਾ ਕੁਝ ਇੱਕ ਦੋ ਖੇਤਰ ਹੋ ਗਏ ਜਾਂ ਦੋ ਚਾਰ ਖੇਤਰਾਂ ਵਿੱਚ ਜਿਹੜੇ ਦਰਮਿਆਨੇ ਥੋੜ੍ਹਾ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ, ਗਰਜ ਚਮਕ ਵੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਮੇਨ ਜਿਹੜਾ ਸਿਸਟਮ ਦਾ ਪ੍ਰਭਾਵ ਅੱਜ ਹੀ ਵੇਖਣ ਨੂੰ ਮਿਲੇਗਾ ਜ਼ਿਆਦਾਤਰ ਇਲਾਕਿਆਂ ਵਿੱਚ ਤੇ ਕੱਲ੍ਹ ਜਿਹੜਾ ਮੌਸਮ ਠੀਕ ਠਾਕ ਯਾਨੀ ਖੁਸ਼ਕ ਰਹਿਣ ਦੀ ਸੰਭਾਵਨਾ ਹੈ ਪੰਜਾਬ ਵਿੱਚ। ਕੁਛ ਹੋ ਸਕਦਾ ਸਵੇਰ ਦੇ ਜਿਹੜੇ ਸ਼ੁਰੂਆਤੀ ਘੰਟੇ ਹੋਣਗੇ ਜਾਂ ਨੌ ਦਸ ਵਜੇ ਜਾਂ ਦਸ ਗਿਆਰਾਂ ਵਜੇ ਤੱਕ ਹੋ ਸਕਦਾ ਕਿ ਜਿਹੜੇ ਪੰਜਾਬ ਦੇ ਉੱਤਰੀ ਹੈਗੇ ਨੇ ਇਲਾਕੇ, ਜਿਵੇਂ ਆਪਾਂ ਗੱਲ ਕਰੀਏ ਮਾਝਾ ਦੁਆਬਾ ਜਾਂ ਪੂਰਬੀ ਖੇਤਰ, ਪਹਾੜਾਂ ਦੇ ਨਾਲ ਲੱਗਦੇ ਖੇਤਰ, ਕੁਝ ਮਾਝਾ ਦੁਆਬਾ ਦੇ ਭਾਗ ਹੋ ਗਏ ਜਾਂ ਮੱਧ ਦੇ ਕੁਝ ਇੱਕ ਦੋ ਖੇਤਰ ਹੋ ਗਏ, ਇਹਨਾਂ ਵਿੱਚ ਹਲਚਲਾਂ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤੇ ਅੱਜ ਜਿਹੜੇ ਹਲਚਲਾਂ ਵੇਖਣ ਨੂੰ ਮਿਲਣਗੀਆਂ ਦੁਪਹਿਰ ਤੋਂ ਸ਼ਾਮ ਜਾਂ ਸ਼ਾਮ ਦੇ ਰਾਤ ਦੇ ਵਿਚਕਾਰ ਤੇ ਸਵੇਰ ਦੇ ਸ਼ੁਰੂਆਤੀ ਜਿਹੜੇ ਪਹਿਲੇ ਘੰਟਿਆਂ ਵਿੱਚ ਕੁਝ ਕੁ ਇਲਾਕੇ ਆਪਾਂ ਗੱਲ ਕਰੀਏ ਤਾਂ ਕੁਝ ਕੁ ਇਲਾਕੇ ਹਲਕਾ ਤੇ ਕੁਝ ਕੁ ਇਲਾਕੇ ਹੋਣਗੇ ਜਿੱਥੇ ਦਰਮਿਆਨੇ ਜਿਹੜੇ ਛਰਾਟੇ ਵੇਖਣ ਨੂੰ ਮਿਲ ਸਕਦੇ, ਹਲਕੇ ਕੁਝ ਕੁ ਇਲਾਕੇ ਜਿਹੜੇ ਛਰਾਟੇ ਵੇਖਣ ਨੂੰ ਮਿਲ ਸਕਦੇ ਨੇ ਤੇ ਕੁਝ ਹੋ ਸਕਦਾ ਦੋ ਚਾਰ ਖੇਤਰਾਂ ਵਿੱਚ ਦਰਮਿਆਨੇ ਥੋੜਾ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ, ਗਰਜ ਚਮਕ ਵੀ ਵੇਖਣ ਨੂੰ ਮਿਲ ਸਕਦੀ। ਤਾਂ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਕੁਝ ਤੁਸੀਂ ਕਿਸ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਜ਼ਿਲ੍ਹੇ ਦੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ ਤੇ ਅੱਜ ਸਿਸਟਮ ਜ਼ਿਆਦਾ ਐਕਟਿਵ ਰਹਿਣ ਦੇ ਆਸਾਰ ਰਹਿਣਗੇ ਤੇ ਕੱਲ੍ਹ ਹੋ ਸਕਦਾ ਸਿਸਟਮ ਜਾਂ ਰਾਤ ਨੂੰ ਜਾਂ ਆਪਾਂ ਗੱਲ ਕਰੀਏ ਸਿਸਟਮ ਕਮਜ਼ੋਰ ਪੈ ਜਾਏਗਾ ਰਾਤ ਨੂੰ ਜਾਂ ਤੜਕਸਾਰ ਨੂੰ, ਠੀਕ ਹੈ। ਤਾਂ ਕੁਝ ਕੁ ਇਲਾਕੇ ਹੋਣਗੇ ਜਿੱਥੇ ਥੋੜ੍ਹਾ ਜਿਹਾ ਆਪਾਂ ਗੱਲ ਕਰੀਏ ਕੱਲ੍ਹ ਵੀ ਜਿਹੜਾ ਸਵੇਰ ਦੇ ਸ਼ੁਰੂਆਤੀ ਘੰਟੇ ਜਾਂ ਸਵੇਰ ਤੱਕ ਤੜਕਸਾਰ ਜਿਹੜੇ ਦਰਮਿਆਨੇ ਛਰਾਟੇ ਜ਼ਰੂਰ ਵੇਖਣ ਨੂੰ ਮਿਲ ਸਕਦੇ, ਖਾਸ ਕਰ ਮਾਝਾ ਦੁਆਬਾ ਜਾਂ ਪਹਾੜਾਂ ਦੇ ਨਾਲ ਲੱਗਦੇ ਪੂਰਬੀ ਖੇਤਰ ਵਿੱਚ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲਦੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।